ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਆਲੋਅਰਖ ਵਿਖੇ ਪਿੰਡ ਦੀ ਪੰਚਾਇਤ, ਪਤਵੰਤੇ ਸੱਜਣਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਗੁਰਪ੍ਰੀਤ ਸਿੰਘ ਫੌਜੀ ਆਲੋਅਰਖ ਨੇ ਆਪਣੇ ਸਵਰਗੀ ਪਿਤਾ ਦੀ ਯਾਦ ਵਿੱਚ ਇੱਕ ਈ ਰਿਕਸ਼ਾ ਸਕੂਲ ਲਈ ਪਿੰਡ ਦੀ ਪੰਚਾਇਤ ਨੂੰ ਭੇਟ ਕੀਤਾ। ਇਸ ਮੌਕੇ ਸਿੱਖਿਆ ਵਿਭਾਗ ਸੰਗਰੂਰ ਦੇ BPO Gopal Sharma ਤੇ ਗੁਰਪ੍ਰੀਤ ਸਿੰਘ ਪਿੰਡ ਦੀ ਪੰਚਾਇਤ ਦਾ ਧੰਨਵਾਦ ਕੀਤਾ। ਇਸ ਦੌਰਾਨ ਸਕੂਲ ਦੇ ਮੁਖੀ ਸੁਰਿੰਦਰ ਸਿੰਘ, ਅਵਤਾਰ ਸਿੰਘ, ਕਿਰਨਾ ਰਾਣੀ, ਪਰਮਜੀਤ ਕੌਰ, ਸੱਸੀ ਬਾਲਾ, ਅਤੁਲ ਗੁਪਤਾ, ਗਗਨ, ਗੁਰਮੁਖ ਸਿੰਘ, CHC Gurjeet Singh, BNP Kuldeep Singh Sharma ਤੇ ਹੋਰ ਪਤਵੰਤੇ ਸੱਜਣ ਸ਼ਾਮਲ ਸਨ। ਇਸ ਮੌਕੇ ਪਤਵੰਤੇ ਸੱਜਣਾਂ ਨੇ ਬੱਚਿਆਂ ਲਈ ਚਾਹ ਤੇ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਇਹ ਨਾ ਗੁਰਪ੍ਰੀਤ ਜੀ ਨੇ ਬਹੁਤ ਪੁਰਾਣੀ ਰੀਤ ਹੈ ਜਿਹੜੀ ਆਪਣੇ ਚੱਲੀ ਆ ਰਹੀ, ਉਹਦੇ 'ਚ ਉਹ ਧਰਿਆ ਆਪਣੇ ਪੂਰਵਜਾਂ ਦੇ। ਜਦੋਂ ਕੋਈ ਆਪਣਾ ਵੱਡਾ ਵਡੇਰਾ ਚਲਾ ਜਾਂਦਾ ਸੀ ਜਾਂ ਵਿਆਹ ਹੁੰਦਾ ਸੀ, ਤਾਂ ਉਹਦੇ 'ਚ ਕੀ ਯੋਗਦਾਨ ਪਾਇਆ ਜਾਂਦਾ ਸੀ ਵੀ ਸਕੂਲ ਨੂੰ ਜਾਂ ਮੰਦਰ ਗੁਰਦੁਆਰੇ ਨੂੰ ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਸੀ। ਉਹਦਾ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਛੱਡਦੇ ਜਾ ਰਹੇ ਹਾਂ ਇਸੇ ਕਰਕੇ। ਤਾਂ ਗੁਰਪ੍ਰੀਤ ਜੀ ਬਾਰੇ ਮੈਂ ਇੱਕ ਗੱਲ ਕਹਾਂਗਾ ਵੀ ਇਹ ਹੁਣ ਤੱਕ ਨਾ ਜਿੰਨੇ ਵੀ ਮਤਲਬ ਇਹ ਆਪਣੇ ਬੱਚੀਆਂ ਨੇ ਸਾਡੀਆਂ, ਇਹਨਾਂ ਨੇ ਬਾਹਰ ਜਾਣਾ ਹੁੰਦਾ ਹੈ, ਤਾਂ ਹੁਣ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਕਿਸੇ ਨਾਲ ਨਹੀਂ ਭੇਜ ਸਕਦੇ ਆਪਾਂ, ਤਾਂ ਹੁਣ ਸੇਫ ਮਹਿਸੂਸ ਕਰਨਗੇ ਟੀਚਰ ਵੀ ਔਰ ਬੱਚੇ ਵੀ। ਕਿਤੇ ਵੀ ਜਾਣਾ ਹੋਵੇ, ਸਾਡੇ ਅਕਸਰ ਮੁਕਾਬਲੇ ਹੁੰਦੇ ਰਹਿੰਦੇ ਆ ਜੀ। ਕਈ ਵਾਰ ਤਾਂ ਸਾਡੇ ਬੱਚੇ ਜੀ ਇਸੇ ਕਰਕੇ ਜਾਣ ਤੋਂ ਰਹਿ ਜਾਂਦੇ ਆ ਵੀ ਟੀਚਰ ਨੂੰ ਪ੍ਰੋਬਲਮ ਹੁੰਦੀ ਹੈ। ਹੁਣ ਮੋਸਟਲੀ ਸਾਡੇ ਲੇਡੀ ਟੀਚਰਸ ਹੈ, ਤਾਂ ਅਗਲਾ ਕਹਿੰਦਾ ਵੀ ਮੈਂ ਕਿੱਥੇ ਲੈ ਕੇ ਜਾਵਾਂ। ਤਾਂ ਇਹ
Most respectful Block Nodal Officer Mr. Kulveer ji, DDO in charge Mr. Kuldeep ji Majhi school ਤੋਂ, ਗੁਰਪ੍ਰੀਤ ਜੀ ਆਲੋਅਰਖ ਜੀ, BPO block Sangrur ਤੇ ਪਿੰਡ ਦੇ ਚੁਣੇ ਹੋਏ ਨੁਮਾਇੰਦੇ। ਬੇਟਾ, ਇੱਕ ਅੱਜ ਬਹੁਤ ਜ਼ਿਆਦਾ ਭਾਗਾਂ ਵਾਲਾ ਦਿਨ ਹੈ। ਅਕਸਰ ਹੀ ਆਪਾਂ ਸਟੇਜ ਤੋਂ ਅੱਜ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਆਪਾਂ ਨੇ ਡਿਸਕਸ ਕਰੀਆਂ ਸੀ, ਪਰ ਅੱਜ ਉਸ ਤੋਂ ਵੀ ਅੱਛਾ ਦਿਨ ਹੈ। ਵੈਸੇ ਅੱਜ ਇੰਟਰਨੈਸ਼ਨਲ ਚਿਲਡਰਨ ਡੇ ਵੀ ਹੈ। ਚਿਲਡਰਨ ਡੇ ਲੰਘ ਕੇ ਗਿਆ ਸੀ 14 ਨਵੰਬਰ ਨੂੰ, ਅੱਜ ਇੰਟਰਨੈਸ਼ਨਲ ਚਿਲਡਰਨ ਡੇ ਹੈ। ਤੇ ਸਾਂਝਾ ਛੋਟਾ ਜਿਹਾ ਫੰਕਸ਼ਨ ਕਿਉਂ ਰੱਖਿਆ? ਇਹ ਸ਼ਬਦਾਂ ਦੇ ਵਿੱਚ ਛੋਟਾ ਹੈ, ਪਰ ਇਹਦੇ ਮਾਇਨੇ ਬਹੁਤ ਜ਼ਿਆਦਾ ਨੇ। ਸਾਰੇ ਬੱਚੇ ਮੇਰੀ ਗੱਲ ਸਟੇਜ ਤੇ ਲਿਆਉਣਗੇ। ਬੇਟਾ, ਕਲੈਪ ਕਰੋ ਸ਼ਸ਼ੀ ਮੈਮ ਨੂੰ। ਕਹੂੰਗਾ ਕਿ ਬਲਾਕ ਨੋਡਲ, ਤਾਂ ਕਿ ਪਿੰਡ ਵਾਲਿਆਂ ਨੂੰ ਵੀ ਪਤਾ ਚੱਲ ਜੇ, ਬਲਾਕ ਨੋਡਲ ਆਫੀਸਰ ਦਾ ਹੁੰਦਾ। ਸੰਗਰੂਰ ਜ਼ਿਲ੍ਹਾ 7-8 ਬਲਾਕਾਂ ਦੇ ਵਿੱਚ ਵੰਡਿਆ ਹੋਇਆ ਹੈ, ਜਿਹਨੂੰ ਅਸੀਂ ਸੰਗਰੂਰ 1, ਸੰਗਰੂਰ 2, ਲਹਿਰਾ, ਸੁਨਾਮ 1, ਸੁਨਾਮ 2। ਤਾਂ ਉਹਨਾਂ ਦੇ ਸਾਰੇ ਸਕੂਲਸ ਨੂੰ ਜੋ ਹੈੱਡ ਕਰਦੇ ਨੇ, ਉਹਨਾਂ ਨੂੰ ਬਲਾਕ ਨੋਡਲ ਆਫੀਸਰ ਕਿਹਾ ਜਾਂਦਾ ਹੈ। ਤੇ ਆਪਣੇ ਸੰਗਰੂਰ 2 ਬਲਾਕ ਦੇ ਜੋ ਨੋਡਲ ਆਫੀਸਰ ਨੇ, ਉਹ ਮਿਸਟਰ ਕੁਲਵੀਰ ਸਰ ਨੇ।
ਕੁਲਵੀਰ।
ਵੀ ਬੱਚਿਆਂ ਦੇ ਆਉਣ ਜਾਣ ਦੇ ਲਈ ਕੋਈ ਸਹੂਲਤ ਨਹੀਂ ਹੈਗੀ ਤੇ ਬੱਸਾਂ ਦੇ ਰਾਹੀਂ ਬੱਚਿਆਂ ਨੂੰ ਭੇਜਣ ਦੇ ਲਈ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਭੇਜਿਆ ਜਾ ਰਿਹਾ। ਤਾਂ ਆਲੋਅਰਖ ਸਕੂਲ ਦੇ ਵਿੱਚ ਜਦੋਂ ਅਕਬਰ ਸਾਹਿਬ ਜੀ ਨਾਲ ਗੱਲ ਹੁੰਦੀ ਹੈ ਤਾਂ ਇਹੀ ਹੈ ਵੀ ਇਹਨਾਂ ਕੋਲ ਜੋ ਇਹ ਕਲੈਕਸ਼ਨ ਕਰਕੇ ਤੋਂ ਜੋ ਬਾਡੇ ਤੋਂ ਬੱਚੇ ਨੂੰ ਲੈ ਕੇ ਆਉਂਦੇ ਨੇ, ਤਾਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੈ ਜੀ। ਤੇ ਜਿਹੜੇ ਤੁਸੀਂ ਇਹ ਰੱਖਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਪਿੰਡ ਦੇ ਲੋਕ ਨੇ ਤੁਹਾਡੇ ਤੋਂ ਮੋਟੀਵੇਟ ਹੋ ਕੇ ਹੋਰ ਚੀਜ਼ਾਂ ਨੇ ਜਿਹੜੀਆਂ ਸਕੂਲ ਦੇ ਲਈ ਲੈ ਕੇ ਆਉਣਗੇ ਤੇ।
ਔਰ ਅੱਜ ਇਹਨਾਂ ਨੇ ਉਹ ਵਾਅਦਾ ਪੂਰਾ ਕੀਤਾ। ਸਾਡੀ ਜਿਹੜੀ ਥੋੜ੍ਹੀ ਜਿਹੀ ਸਮੱਸਿਆ ਸੀਗੀ, ਸਾਡਾ ਦਾਖਲਾ ਸੀ ਜਿਹੜਾ ਘੱਟ ਹੁੰਦਾ ਸੀ, ਉਹ ਇਸੇ ਵਜ੍ਹਾ ਨਾਲ ਹੁੰਦਾ ਸੀਗਾ ਕਿ ਜਿਹੜੇ ਪ੍ਰਾਈਵੇਟ ਸਕੂਲ ਸੀਗੇ, ਸੱਤਿਆ ਭਾਰਤੀ ਸਕੂਲ ਸੀਗੇ ਜਾਂ ਹੋਰ ਸਕੂਲ ਸੀ, ਸਾਡੇ ਪਿੰਡ ਦੇ ਬੱਚੇ ਉਹਨਾਂ ਸਕੂਲਾਂ 'ਚ ਚਲੇ ਜਾਂਦੇ ਸੀ, ਜਦੋਂ ਕਿ ਸਾਡਾ ਸਟਾਫ ਹੈ ਜਿਹੜਾ ਉਹ ਬਹੁਤ ਮਿਹਨਤੀ ਸਟਾਫ ਹੈ।
ਮੈਂ ਹਮੇਸ਼ਾ ਗੱਲ ਕਹਿੰਦਾ ਹੁੰਦਾ, ਆਪਣਾ ਪਿੰਡ ਕਿਹੜਾ ਹੈ? ਇਹ ਦੱਸਣ ਦੀ ਲੋੜ ਨਾ ਪਵੇ। ਬਸ ਇਹੋ ਜਿਹੇ ਬੱਚੇ ਜਿਹੜੇ ਮਿਹਨਤ ਕਰ ਸਕਦੇ ਨੇ, ਉੱਥੇ ਦੱਸੇ ਕੋਈ ਦੂਸਰਾ ਦੱਸੇ ਵੀ ਆਲੋਅਰਖ ਦਾ ਬੱਚਾ ਹੈ। ਇਹ ਤੁਹਾਡੇ ਲਈ ਤਾਂ ਸਾਰਾ ਕੁਝ ਹੋ ਰਿਹਾ। ਪੈਨਸ਼ਨਾਂ, ਤੁਸੀਂ ਵੀ ਵੱਡੇ ਅਹੁਦਿਆਂ ਤੇ ਜ਼ਿਆਦਾਤਰ ਟੀਚਰ ਸਾਹਿਬਾਨ ਬੈਠੇ ਨੇ, ਸਾਰੇ ਸਰਕਾਰੀ ਸਕੂਲਾਂ ਚੋਂ ਹੀ ਪੜ੍ਹ ਕੇ ਗਵਰਨਮੈਂਟ ਜੌਬ ਤੇ ਪਹੁੰਚੇ ਹੋਏ ਨੇ। ਮੈਂ ਆਪ ਫੌਜ ਦੀ ਨੌਕਰੀ ਕਰਕੇ ਆਇਆ, ਮੇਰਾ ਭਰਾ ਫੌਜ ਦੀ ਨੌਕਰੀ ਕਰਕੇ ਆਇਆ। ਇਸੇ ਸਕੂਲ ਨੇ ਮਾਲਕ ਚੋਂ ਵਾਅਦਾ ਹੈ। ਹਾਂਜੀ। ਕਰੋਗੇ ਟੌਪ? ਹਾਂਜੀ। ਦੱਸੋਗੇ ਬਲਾਕ ਨੂੰ ਵੀ ਅਸੀਂ ਆਲੋਅਰਖ ਵਾਲੇ ਹਾਂ? ਹਾਂਜੀ। ਤਾਂ ਤੁਹਾਡੇ ਲਈ ਪਿੱਛੇ ਪੰਚਾਇਤ ਬੈਠੀ ਹੈ, ਸਰਪੰਚ ਸਾਹਿਬ ਬੈਠੇ ਨੇ, ਸਾਡਾ ਨੌਜਵਾਨ ਮੁੰਡਾ ਗਗਨ ਬੈਠਾ ਹੈ, ਸਾਰੀ ਟੀਮ ਬੈਠੀ ਹੈ ਪਿੰਡ ਦੀ। ਇੱਕ ਮੈਂ ਹਮੇਸ਼ਾ ਅਸੀਂ ਜਿਹੜਾ ਮੈਂ ਪੈਨਸ਼ਨ ਆਇਆ ਸੀ 2017, ਸਰਪੰਚ ਨੇ ਮਨਾ ਕੀਤਾ ਜੀ ਤੁਸੀਂ ਇੱਥੇ ਕੰਮ ਨਹੀਂ ਕਰ ਸਕਦੇ ਹੈਗੇ, ਕਿਉਂਕਿ ਹੁੰਦਾ ਇਹ ਵੀ ਪਤਾ ਨਹੀਂ ਉਹਦਾ ਨਾਂ ਵੱਡਾ ਹੋ ਜੂ ਜਾਂ ਉਹ ਕਰ ਜੂ। ਪਰ ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਕਹਿ ਰਿਹਾ, ਸਾਡੀ ਪੰਚਾਇਤ ਦੇ ਵਿੱਚ ਬੈਠ ਕੇ ਵਾਅਦਾ ਕਰ ਰਹੇ ਹਾਂ ਵੀ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਪਿੰਡ ਦਾ ਨੁਮਾਇੰਦਾ ਕੁਝ ਕਰਨਾ ਚਾਹੁੰਦਾ ਸਕੂਲ ਦੇ ਲਈ, ਡਿਮਾਂਡ ਰੱਖੋ, ਉਹਨਾਂ ਨੂੰ ਵੱਧ ਕੇ ਕਰਨ ਦਿਓ। ਟੈਂਟ ਵੀ ਅਸੀਂ ਲਾ ਕੇ ਦੇਵਾਂਗੇ, ਸਾਡੇ ਮੁੰਡੇ ਕੰਮ ਕਰਨਗੇ, ਕੋਈ ਦਿੱਕਤ ਨਹੀਂ ਹੈਗੀ। ਵੀ ਉਹ ਟਰਾਲੀ ਮਿੱਟੀ ਦੀ ਕਿਉਂ ਸੁੱਟ ਗਿਆ ਜਾਂ ਆਹ ਕੁਛ ਕਿਉਂ ਕਰ ਗਿਆ, ਕਦੇ ਵੀ ਸਾਡੀ ਪੰਚਾਇਤ ਵੱਲੋਂ ਇਹ ਗੱਲ ਨਹੀਂ ਆਊਗੀ। ਰੱਬ ਨੇ ਸੁੱਖ ਰੱਖੀ, 5 ਸਾਲ ਨੇ, 5 ਸਾਲਾਂ 'ਚ ਵਧੀਆ ਕਰ ਦਾਂਗੇ ਸ਼ਾਇਦ ਬਿਲਡਿੰਗਾਂ ਵੀ ਹੋਰ। ਅੱਜ ਇੱਕ ਸਰ ਨੇ, ਅਵਤਾਰ ਸਰ ਸਾਡੇ ਹਾਕੀ ਦੇ ਪਲੇਅਰ ਨੇ, ਇਹਨਾਂ ਨੇ ਡਿਮਾਂਡ ਰੱਖੀ ਹੈ, ਕਹਿੰਦੇ ਜੀ ਸਾਨੂੰ ਜਗ੍ਹਾ ਹੋਰ ਚਾਹੀਦੀ ਹੈ ਵੀ ਮੈਨੂੰ ਖੜਿਆਉਣ ਦੇ ਲਈ ਦਿੱਕਤ ਹੈ। ਪਰ ਤੁਹਾਡੇ ਫਾਦਰ ਸਾਹਿਬ, ਤੁਹਾਡੇ ਦਾਦਾ ਜੀ ਮੈਨੂੰ 100% ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਹ ਉਹਨਾਂ ਦੀ ਮਿਹਨਤ ਚੋਂ ਹੀ ਉਹਨਾਂ ਦੀ ਕਮਾਈ ਚੋਂ ਕਮਾਈ ਹੈ।
Block primary officer Shri Gopal Sharma ji ਤੇ ਸਾਡੇ CHT ਸਾਹਿਬਾਨ, ਟੀਚਰ ਸਾਹਿਬਾਨ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ
ਲਾ ਲਓ ਸਰ ਹੱਥ। ਬਾਕਸ ਨੂੰ ਸ਼ੁਰੂ ਕਰਨਾ, ਏਅਰਪੋਰਟ ਤੇ ਲਾ ਲਓ। ਓਕੇ।
ਮੈਂ ਗੁਰਪ੍ਰੀਤ ਫੌਜੀ ਜੀ ਆਲੋਅਰਖ।
ਸਰ, ਅੱਜ 3 ਵੀਲਰ ਦਿੱਤਾ ਜਾ ਰਿਹਾ ਹੈ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਜਿਹੜੀ ਜਿਵੇਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਸੋਹਣੀਆਂ ਸੋਹਣੀਆਂ ਬੱਸਾਂ ਦੇ ਵਿੱਚ ਚੜ੍ਹ ਕੇ ਜਾਂ ਉਹਨਾਂ ਦੇ ਮਾਪੇ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਸਕੂਲਾਂ ਤੱਕ ਛੱਡ ਕੇ ਆਉਂਦੇ ਨੇ, ਤਾਂ ਕਿਤੇ ਨਾ ਕਿਤੇ ਇਹ ਬੱਚੇ ਜਦੋਂ ਆਪਣੇ ਘਰਾਂ 'ਚੋਂ ਨਿਕਲਦੇ ਸੀ ਤਾਂ ਉਹ ਬੱਸਾਂ ਵੱਲ ਵੇਖ ਕੇ ਤੱਕਦੇ ਸੀ ਵੀ ਕਿ ਕਦੇ ਸਾਡਾ ਵੀ ਸੁਪਨਾ ਇਹ ਪੂਰਾ ਹੋਊਗਾ ਜਾਂ ਸਾਨੂੰ ਵੀ ਅਸੀਂ ਇਸ ਤਰ੍ਹਾਂ ਸਾਧਨਾਂ 'ਤੇ ਬੈਠ ਕੇ ਜਾਵਾਂਗੇ। ਕੁਛ ਸਾਡੇ ਜਿਹੜੇ ਸਕੂਲ ਦੇ ਬੱਚੇ ਨੇ, ਜਿਹੜੀ ਵੱਡੀ ਗੱਲ ਇੱਕ ਹੋਰ ਵੀ ਹੈ, ਉਹ ਕਈ ਡੇਰਿਆਂ 'ਚੋਂ ਆਉਂਦੇ ਨੇ, ਘਰ ਬਾਹਰ ਨੇ, ਦੂਰ ਨੇ ਸਕੂਲ ਤੋਂ, ਜਾਂ ਸਾਡੇ ਬੱਸ ਸਟਾਪ 'ਤੇ ਜਿਹੜਾ ਇੱਥੋਂ 1.5 ਕਿਲੋਮੀਟਰ ਦੂਰ ਹੈ, ਉੱਥੇ ਕੁਛ ਪਰਿਵਾਰ ਰਹਿੰਦੇ ਨੇ, 30-40 ਪਰਿਵਾਰ ਉੱਥੋਂ ਬੱਚੇ, 8-10 ਬੱਚੇ ਉੱਥੋਂ ਆਉਂਦੇ ਨੇ, ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ, ਬਹੁਤੀ ਸਰਦੀ ਦੇ ਵਿੱਚ ਬੜਾ ਆਉਣਾ ਕਠਿਨ ਸੀਗਾ। ਜਦੋਂ ਕਿਤੇ ਕੋਲੋਂ ਦੀ ਲੰਘਦੇ ਸੀ ਤਾਂ ਮਨ 'ਚ ਆਉਂਦਾ ਸੀ, ਯਾਰ ਇਹ ਬੱਚੇ ਵੀ ਉਹ ਸਹੂਲਤਾਂ ਤੋਂ ਕਿਉਂ ਵਾਂਝੇ ਨੇ। ਤਾਂ ਇੱਥੇ ਦੁੱਖ ਵੀ ਹੈ, ਮੇਰੇ ਫਾਦਰ ਸਾਹਿਬ ਅਕਾਲ ਚਲਾਣਾ ਕਰਕੇ ਪਿੱਛੇ ਜੇ, ਤਾਂ ਇਹ ਮੈਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਆਪਣੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਹੈ। ਤੇ
ਪੰਚਾਇਤ ਵੱਲੋਂ ਡਰਾਈਵਰ ਵੀ ਰੱਖਿਆ ਜਾਊਗਾ ਜੀ, ਕਿਸ ਤਰ੍ਹਾਂ?
ਹਾਂ, ਪੰਚਾਇਤ ਵੱਲੋਂ ਦੇਖੋ, ਜਾਂ ਤਾਂ ਪਹਿਲਾਂ ਕੋਈ ਦੇਖਾਂਗੇ ਵੀ ਕੋਈ ਸੇਵਾ ਕਰਨ ਵਾਲਾ ਕੋਈ ਮੁੰਡਾ ਮਿਲ ਜੇ, ਕੋਈ ਸੱਜਣ ਮਿਲ ਜੇ ਜਿਹੜਾ ਸੇਵਾ ਦੇ ਤੌਰ ਤੇ, ਕਿਉਂਕਿ ਸੇਵਾ ਦੀ ਭਾਵਨਾ ਬਹੁਤ ਵੱਡੀ ਵੱਡੀ ਹੈ। ਸਾਰਾ ਸਾਰਾ ਦਿਨ ਮੇਰਾ ਪਿੰਡ ਇੱਕ ਧਾਰਮਿਕ ਟੱਚ ਪਿੰਡ ਹੈ, ਕਿਉਂਕਿ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਇਸ ਪਿੰਡ 'ਚ ਆਈਆਂ ਹੋਈਆਂ ਨੇ। ਕਾਰ ਸੇਵਾ ਦੇ ਵਿੱਚ ਮੇਰੇ ਪਿੰਡ ਦੇ ਮਹੀਨਾ ਮਹੀਨਾ, 5-5 ਸਾਲੀ ਸੇਵਾ ਵੀ ਕਰਦੇ ਰਹੇ ਨੇ। ਤਾਂ ਹੋ ਸਕਦਾ ਕਿ ਕੋਈ ਸੇਵਾ ਪੱਖੋਂ ਸਾਨੂੰ ਸੱਜਣ ਮਿਲ ਜੂਗਾ। ਜੇ ਕੋਈ ਨਹੀਂ ਵੀ ਮਿਲਿਆ ਤਾਂ ਛੋਟੀ ਮੋਟੀ ਪੰਚਾਇਤ ਚੋਂ ਇਹ ਐਫਰਟ ਕਰਾਂਗੇ। ਅੱਜ ਬੱਚੇ ਬੈਠੇ ਸੀ, ਉਹਨਾਂ ਨੂੰ ਖੁਦ ਮਹਿਸੂਸ ਹੋ ਰਿਹਾ ਸੀ, ਕਿਉਂਕਿ ਸਾਡਾ ਸਟੇਡੀਅਮ ਇੱਥੋਂ ਜਿੱਥੋਂ ਜਿਹੜਾ ਤਿਆਰ ਹੋ ਰਿਹਾ ਪਿੱਛੇ ਜੇ ਸਾਡੀ ਸਰਕਾਰ ਦੇ ਉਪਰਾਲੇ ਸਦਕਾ, ਤੇ ਉਹ ਇੱਥੋਂ ਥੋੜ੍ਹਾ ਜਿਹਾ ਅੱਧਾ ਕੁ ਕਿਲੋਮੀਟਰ ਦੂਰ ਹੈ। ਕਿਤੇ ਨਾ ਕਿਤੇ ਬੱਚਿਆਂ ਨੂੰ ਆਏਂ ਆ ਵੀ ਅਸੀਂ ਹਾਕੀ ਖੇਡਣ ਇਹਦੇ ਤੇ ਜਾਇਆ ਕਰਾਂਗੇ, ਬੱਚਿਆਂ ਦੇ ਮਨ 'ਚ ਖੁਦ ਖੁਸ਼ੀ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਹਾਂ, ਮੇਰਾ ਨਾਮ ਅਵਤਾਰ ਸਿੰਘ ਜੀ।
ਅਵਤਾਰ ਜੀ, ਮਤਲਬ ਕਿ ਇੱਕ ਆਪਣੇ ਫੌਜੀ ਸਾਹਿਬ ਵੱਲੋਂ ਈ ਰਿਕਸ਼ਾ ਦਿੱਤਾ ਗਿਆ, ਇਸ ਬਾਰੇ ਕੀ ਕਹੋਗੇ?
ਦੇਖੋ, ਇੱਕ ਬਹੁਤ ਵਧੀਆ ਉਪਰਾਲਾ ਈ ਰਿਕਸ਼ਾ, ਕਿਉਂਕਿ ਪਿੰਡ ਦੇ ਵਿੱਚ ਜਿਹੜੇ ਵਿਦਿਆਰਥੀ ਹੁੰਦੇ ਨੇ, ਉਹਦੇ ਨਾਲ ਨਾਲ ਨਾ ਪਿੰਡ ਦੀ ਹਦੂਦ ਤੋਂ ਬਾਹਰ ਬੱਚੇ ਹੁੰਦੇ ਆ, ਜਿਨ੍ਹਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਅਤੇ ਉਹਦੇ ਲਈ ਟਰਾਂਸਪੋਰਟ ਦੀ ਸੁਵਿਧਾ ਜਿਹੜੀ ਹੁੰਦੀ ਆ, ਉਹ ਮਤਲਬ ਉਹਦੀ ਸਮੱਸਿਆ ਆ ਰਹੀ ਸਾਨੂੰ ਬਹੁਤ ਜ਼ਿਆਦਾ। ਤਾਂ ਗੁਰਪ੍ਰੀਤ ਜੀ ਨੇ ਉਹ ਚੀਜ਼ ਦਾ ਧਿਆਨ ਰੱਖਦੇ ਹੋਏ ਈ ਰਿਕਸ਼ਾ ਦਾ ਜਿਹੜਾ ਕੀਤਾ, ਉਹਦੇ ਨਾਲ ਸਾਡਾ ਉਹਨਾਂ ਦਾ ਸਮੇਂ ਸਿਰ ਪਹੁੰਚਣਾ ਯਕੀਨੀ ਬਣ ਗਿਆ ਅਤੇ ਦੂਸਰੀ ਗੱਲ ਹੈ, ਸਾਡਾ ਆਉਣ ਵਾਲੇ ਸਮੇਂ ਵਿੱਚ ਦਾਖਲੇ ਵੀ ਜ਼ਰੂਰ ਵਧਣਗੇ ਇਹਦੇ ਨਾਲ। ਤਾਂ ਜਿਹੜੀ ਟਰਾਂਸਪੋਰਟ ਦੀ ਸੁਵਿਧਾ ਹੈ, ਮਤਲਬ ਮੇਰੇ ਖਿਆਲ ਸਭ ਤੋਂ ਵਧੀਆ ਇੱਕ ਇਹ ਤੋਹਫਾ ਦਿੱਤਾ ਗਿਆ ਗੁਰਪ੍ਰੀਤ ਜੀ ਵੱਲੋਂ ਸਕੂਲ ਨੂੰ ਅਤੇ ਪਰਮਾਤਮਾ ਤਰੱਕੀਆਂ ਬਖਸ਼ੇ ਇੱਦਾਂ ਦੇ ਲੋਕਾਂ ਨੂੰ, ਕਿਉਂਕਿ ਜੋ ਵੀ ਸਕੂਲ ਦਾ ਕਦੇ ਵੀ ਇੱਦਾਂ ਦਾ ਜਿਹੜਾ ਸਰਕਾਰੀ ਸੰਸਥਾਵਾਂ ਨੇ, ਸਾਂਝੀਆਂ ਸੰਸਥਾਵਾਂ ਨੇ, ਉਹਦੇ ਵਿੱਚ ਨਿਰਾ ਪੂਰਾ ਅਧਿਆਪਕਾਂ ਦਾ ਜਾਂ ਸਰਕਾਰਾਂ ਦਾ ਨਹੀਂ ਹੁੰਦਾ, ਜਦੋਂ ਨਾਲ ਸਮਾਜ ਜੁੜਦਾ ਤਾਂ ਉਹਦਾ ਹਮੇਸ਼ਾ ਉਹਦਾ ਅੱਛੇ ਰਿਜ਼ਲਟ ਮਿਲਣਗੇ। ਅਤੇ ਇਹੀ ਗੱਲ ਹੈ, ਸਾਨੂੰ ਉਮੀਦ ਹੈ ਵੀ ਸਾਡਾ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਿੱਚ ਸਾਡੀ ਦਾਖਲੇ ਵੀ ਵਧਣਗੇ ਅਤੇ ਇੱਕ ਇਹ ਸਕੂਲ ਦਾ ਮਿਆਰ ਉੱਪਰ ਜਾਣ ਦੇ ਵਿੱਚ ਵੀ ਸਹਾਈ ਹੋਊਗਾ, ਕਿਉਂਕਿ ਟਰਾਂਸਪੋਰਟ ਦੀ ਸੁਵਿਧਾ ਆਮ ਤੌਰ 'ਤੇ ਹੁੰਦੀ ਨਹੀਂ, ਉਹ ਦਿੱਕਤ ਆਉਂਦੀ ਸੀ। ਤਾਂ ਮੇਰਾ ਖਿਆਲ ਇਹ ਬਹੁਤ ਵਧੀਆ ਉਪਰਾਲਾ। ਧੰਨਵਾਦ।
ਜੀ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਸ਼ਰਮਾ ਹੈ ਜੀ, ਮੈਂ block primary education officer Sangrur 2 ਕੰਮ ਕਰ ਰਿਹਾ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਫੌਜੀ ਵੱਲੋਂ ਮਲਕੇ ਆਪਦੇ ਪਿਤਾ ਦੀ ਯਾਦ ਦੇ ਵਿੱਚ ਇੱਕ 3 ਵੀਲਰ ਦਿੱਤਾ ਗਿਆ, ਇਸ ਬਾਰੇ ਕੀ ਕਹੋਗੇ?
ਸਾਡੇ ਨਾ ਜੀ ਜਿਹੜੇ ਸਾਡੇ ਸਕੂਲਾਂ 'ਚ ਆਉਂਦੇ ਆ, ਪ੍ਰਾਇਮਰੀ ਸਕੂਲਾਂ 'ਚ, ਉਹ ਬੱਚਿਆਂ ਕੋਲ ਸਾਧਨ ਨਹੀਂ ਹੈ। ਕੁਛ ਘਰ ਇਹੋ ਜਿਹੇ ਹੁੰਦੇ ਆ ਜਿਹੜੇ ਪਿੰਡ ਤੋਂ ਬਾਹਰ, ਜਿਵੇਂ 2 ਕਿਲੋਮੀਟਰ, 1 ਕਿਲੋਮੀਟਰ, ਕੋਈ ਭੱਠੇ ਵਾਲੇ ਆ, ਕੋਈ ਬਸਤੀਆਂ ਵਾਲੇ ਆ, ਉਹ ਸਕੂਲ 'ਚ ਆਉਣ ਤੋਂ ਰਹਿ ਜਾਂਦੇ ਆ ਬੱਚੇ। ਜਿਵੇਂ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਲਿਆਉਣ ਲਈ ਉਹ ਕਰ ਰਹੀ ਹੈ, ਤਾਂ ਉਹਦੇ 'ਚ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ 'ਚ ਸਕੂਲ ਨੂੰ ਜਿਹੜਾ ਈ ਰਿਕਸ਼ਾ ਦਿੱਤਾ, ਤਾਂ ਕਿ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਆ ਬੱਚੇ, ਉਹ ਸਕੂਲ ਪਹੁੰਚ ਸਕਣ।
ਕੀ ਸੁਨੇਹਾ ਦੇਵੋਗੇ ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਕੀ ਸੁਨੇਹਾ ਕਹਿਣਾ ਵੈਸੇ ਜੀ?
ਸੁਨੇਹਾ ਇਹੀ ਹੈ ਜੀ ਵੀ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹਨਾਂ ਦਾ ਸਕੂਲਾਂ ਵੱਲ ਧਿਆਨ ਦੇਣ, ਤਾਂ ਕਿ ਜਿਹੜਾ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਦਾ ਟੀਚਾ ਹੈ, ਦੇਖੋ ਸਾਰਾ ਕੁਝ ਸਰਕਾਰ ਵੀ ਨਹੀਂ ਕਰ ਸਕਦੀ, ਜੇ ਆਪਾਂ ਵੀ ਨਾਲ ਲੱਗਾਂਗੇ ਤਾਂ ਜਿਹੜਾ ਉਹਨਾਂ ਦਾ ਇੱਥੇ ਸਿੱਖਿਆ ਕ੍ਰਾਂਤੀ ਲਿਆਉਣ ਦਾ ਟੀਚਾ ਤਾਂ ਕਿ ਉਹ ਪੂਰਾ ਹੋ ਸਕੇ।